ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ। ਵੀਡੀਓ ਨੂੰ ਪੂਰਾ ਸੁਣਿਓ ਜੇ। ਜੇ ਵੀਡੀਓ ਚੰਗੀ ਲੱਗੀ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਈ ਵਾਰ ਕੁਝ ਭੈਣ ਭਰਾ ਕਹਿ ਦਿੰਦੇ ਆ ਵੀ ਅਸੀਂ ਤਾਂ ਰੋਜ਼ ਅੰਮ੍ਰਿਤ ਵੇਲੇ ਉੱਠਦੇ ਹਾਂ, ਉੱਠ ਕੇ ਗੁਰਬਾਣੀ ਦਾ ਪਾਠ ਕਰਦੇ ਹਾਂ, ਗੁਰੂ ਘਰੇ ਜਾਂਦੇ ਹਾਂ, ਜਾ ਕੇ ਸੇਵਾ ਕਰਦੇ ਹਾਂ, ਪਰ ਫੇਰ ਵੀ ਸਾਡੇ ਉੱਤੇ ਕਿਰਪਾ ਨਹੀਂ ਹੋ ਰਹੀ। ਪਰ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਤਾਂ ਸਾਨੂੰ ਹਮੇਸ਼ਾ ਹੀ ਗਿਆਨ ਦੀਆਂ ਗੱਲਾਂ ਸਮਝਾਉਂਦੇ ਨੇ, ਕਹਿੰਦੇ ਵੀ ਜਦੋਂ ਹੀ ਅਸੀਂ ਆਪਣੇ ਗੁਰੂ ਵਾਲੇ ਪਾਸੇ ਮੁੱਖ ਕਰ ਲਿਆ, ਗੁਰੂ ਦੇ ਲੜ ਲੱਗ ਗਏ, ਭਾਵੇਂ ਆਪਾਂ ਕਿਸੇ ਵੀ ਤਰੀਕੇ ਦੇ ਨਾਲ ਗੁਰੂ ਦੇ ਲੜ ਲੱਗੇ ਹੋਈਏ, ਭਾਵੇਂ ਗੁਰੂ ਘਰੇ ਜਾਣਾ ਸ਼ੁਰੂ ਕਰ ਦਿੱਤਾ ਏ, ਭਾਵੇਂ ਅਸੀਂ ਘਰ ਦੇ ਵਿੱਚ ਰਹਿ ਕੇ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਲਿਆ ਏ, ਜੇ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ ਹੈ, ਉੱਠ ਕੇ ਨਾਮ ਜਪਣਾ ਸ਼ੁਰੂ ਕਰ ਦਿੱਤਾ ਏ, ਜਾਂ ਦਿਨ ਦੇ ਵਿੱਚ ਕਿਸੇ ਵੀ ਵੇਲੇ ਮਨ ਕੀਤਾ ਏ ਵੀ ਗੁਰਬਾਣੀ ਦਾ ਪਾਠ ਕਰੀਏ, ਗੁਰੂ ਨੂੰ ਯਾਦ ਕਰੀਏ, ਤਾਂ ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਦੀ ਕਿਰਪਾ ਦੀ ਨਿਸ਼ਾਨੀ ਆ। ਮਹਾਂਪੁਰਖ ਜੀ ਕਹਿੰਦੇ ਗੁਰੂ ਘਰੇ ਜਾਣਾ, ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਨਾਮ ਜਪਣਾ, ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਤੋਂ ਬਿਨਾਂ ਦਾਤਾਂ ਨਹੀਂ ਮਿਲਦੀਆਂ। ਜਦੋਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ, ਉਦੋਂ ਹੀ ਇਹ ਕਿਰਪਾ ਸਾਡੇ ਉੱਤੇ ਕਰਦੇ ਨੇ। ਤਾਂ ਜੇ ਕੋਈ ਭੈਣ ਭਰਾ ਅੰਮ੍ਰਿਤ ਵੇਲੇ ਉੱਠ ਰਿਹਾ ਹੈ, ਉੱਠ ਕੇ ਨਾਮ ਜਪ ਰਿਹਾ ਹੈ, ਜਾਂ ਗੁਰੂ ਘਰ ਜਾ ਰਿਹਾ ਹੈ, ਜਾ ਕੇ ਸੇਵਾ ਕਰ ਰਿਹਾ ਹੈ ਨਾ, ਤਾਂ ਉਹਨੂੰ ਤਾਂ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਸ਼ੰਕਾ ਲਿਆਉਣ ਦੀ ਲੋੜ ਹੀ ਨਹੀਂ ਆ। ਉਹਨੂੰ ਤਾਂ ਇਹ ਗੱਲ ਸਮਝ ਜਾਣੀ ਚਾਹੀਦੀ ਆ ਕਿ ਮੈਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਨਜ਼ਰ ਦੇ ਵਿੱਚ ਆ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਭਰੀ ਨਜ਼ਰ ਮੇਰੇ ਉੱਤੇ ਹੋ ਰਹੀ ਆ, ਤਾਂ ਹੀ ਮੈਂ ਗੁਰੂ ਘਰੇ ਜਾ ਰਿਹਾ ਹਾਂ, ਤਾਂ ਹੀ ਮੈਂ ਆਪਣੇ ਗੁਰੂ ਦਾ ਨਾਮ ਜਪ ਪਾ ਰਿਹਾ ਹਾਂ, ਤਾਂ ਹੀ ਮੈਂ ਅੰਮ੍ਰਿਤ ਵੇਲੇ ਉੱਠ ਰਿਹਾ ਹਾਂ। ਇਹ ਸਾਰੇ ਕੰਮ ਅਸੀਂ ਆਪਣੀ ਮਰਜ਼ੀ ਦੇ ਨਾਲ ਨਹੀਂ ਕਰਦੇ, ਇਹ ਗੁਰੂ ਸਾਹਿਬ ਜੀ ਕਰਵਾਉਂਦੇ ਨੇ ਤਾਂ ਕਰਦੇ ਆ। ਅਤੇ ਗੁਰੂ ਸਾਹਿਬ ਜੀ ਨੇ ਜਦੋਂ ਕਿਸੇ ਦਾ ਭਲਾ ਕਰਨਾ ਹੋਵੇ ਨਾ, ਬਹਾਨੇ ਉਹ ਆਪ ਬਣਾ ਦਿੰਦੇ ਨੇ। ਜੇ ਗੁਰੂ ਸਾਹਿਬ ਜੀ ਨੇ ਸਾਨੂੰ ਆਪਣੇ ਘਰ ਬੁਲਾਉਣਾ ਹੈ, ਆਪਣੇ ਦਰਸ਼ਨ ਦੇਣੇ ਆ, ਸਾਡੇ ਤੋਂ ਕੋਈ ਸੇਵਾ ਕਰਵਾਉਣੀ ਆ ਨਾ, ਫਿਰ ਉਹ ਬਹਾਨੇ ਆਪ ਬਣਾ ਦਿੰਦੇ ਨੇ। ਕੋਈ ਨਾ ਕੋਈ ਜੀ ਆ ਕੇ ਸਾਨੂੰ ਆਵਾਜ਼ ਮਾਰੇਗਾ। ਕਈ ਵਾਰ ਕਈ ਭੈਣ ਭਰਾ ਜ਼ੋਰ ਜ਼ਬਰਦਸਤੀ ਕਰਕੇ ਵੀ ਲੈ ਜਾਂਦੇ ਆ ਨਾ ਕਿ ਆਓ ਗੁਰੂ ਘਰੇ ਚੱਲੀਏ। ਇਹ ਸਮਝੋ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ, ਉਹਨਾਂ ਨੇ ਹੀ ਸੱਦੇ ਭੇਜੇ ਆ, ਉਹਨਾਂ ਨੇ ਹੀ ਆਪਣੇ ਦਰਸ਼ਨ ਦੇਣ ਦੇ ਲਈ ਸਾਨੂੰ ਬੁਲਾਇਆ ਹੈ, ਸਾਡੇ ਹੱਥੋਂ ਕੋਈ ਸੇਵਾ ਕਰਵਾਉਣੀ ਆ, ਮਾਲਕ ਦਾ ਸ਼ੁਕਰਾਨਾ ਕਰਨਾ ਹੈ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ ਕਿ ਤੁਸੀਂ ਮੇਰੇ ਤੇ ਆਪਣੀ ਮਿਹਰ ਭਰੀ ਦ੍ਰਿਸ਼ਟੀ ਪਾਈ ਆ, ਮੇਰੇ ਤੇ ਕਿਰਪਾ ਕੀਤੀ ਆ। ਸੰਗਤ ਜੀ, ਤੁਸੀਂ ਭਾਈ ਸੋਮਾ ਸ਼ਾਹ ਜੀ ਦੀ ਸਾਖੀ ਕਈ ਵਾਰ ਪੜ੍ਹੀ ਹੋਵੇਗੀ ਜਾਂ ਸੁਣੀ ਹੋਵੇਗੀ, ਪਰ ਬਹੁਤ ਘੱਟ ਲੋਕ ਨੇ ਜੋ ਇਸ ਸਾਖੀ ਦੇ ਇਹਨਾਂ ਪਹਿਲੂਆਂ ਵੱਲ ਧਿਆਨ ਦਿੰਦੇ ਨੇ, ਕਿਉਂਕਿ ਜਿਨ੍ਹਾਂ ਨੇ ਇਹਨਾਂ ਪਹਿਲੂਆਂ ਵੱਲ ਧਿਆਨ ਦੇ ਲਿਆ, ਉਹਨਾਂ ਦਾ ਤਾਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਪੱਕਾ ਹੋ ਜਾਂਦਾ ਹੈ। ਉਹ ਤਾਂ ਕਦੇ ਵੀ ਮੁਖ ਚੋਂ ਇਹ ਗੱਲ ਨਹੀਂ ਕੱਢਦੇ ਕਿ ਮੈਂ ਪਾਠ ਕਰ ਰਿਹਾ ਹਾਂ, ਮੇਰੇ ਉੱਤੇ ਕਿਰਪਾ ਨਹੀਂ ਹੋ ਰਹੀ, ਕਿਉਂਕਿ ਉਹਨਾਂ ਨੂੰ ਸਮਝ ਆ ਜਾਂਦੀ ਆ ਕਿ ਜੇ ਮੈਂ ਅੰਮ੍ਰਿਤ ਵੇਲੇ ਉੱਠ ਰਿਹਾ ਹਾਂ, ਇਹਦਾ ਮਤਲਬ ਹੈ ਗੁਰੂ ਸਾਹਿਬ ਜੀ ਆਪ ਉਠਾ ਰਹੇ ਨੇ। ਜੇ ਗੁਰਬਾਣੀ ਦਾ ਪਾਠ ਕਰ ਰਿਹਾ ਹਾਂ, ਨਾਮ ਜਪ ਰਿਹਾ, ਇਹਦਾ ਮਤਲਬ ਗੁਰੂ ਸਾਹਿਬ ਜੀ ਮੇਰੇ ਤੋਂ ਆਪ ਨਾਮ ਜਪਾ ਰਹੇ ਨੇ। ਜੇ ਗੁਰੂ ਘਰੇ ਗਿਆ ਹੈ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪ ਬੁਲਾ ਕੇ ਆਪਣੇ ਦਰਸ਼ਨ ਦਿੱਤੇ ਨੇ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਦੋਂ ਕਿਸੇ ਦੇ ਉੱਤੇ ਕਿਰਪਾ ਕਰਨੀ ਆ ਨਾ, ਜਦੋਂ ਕਿਸੇ ਦੀ ਝੋਲੀ ਖੁਸ਼ੀਆਂ ਦੇ ਨਾਲ ਭਰਨੀ ਆ, ਤਾਂ ਉਹ ਬਹਾਨੇ ਆਪ ਬਣਾ ਦਿੰਦੇ ਨੇ, ਬਿਧ ਆਪ ਬਣਾ ਦਿੰਦੇ ਨੇ, ਕਿਸੇ ਨਾ ਕਿਸੇ ਨੂੰ ਸਾਡੀ ਜ਼ਿੰਦਗੀ ਦੇ ਵਿੱਚ ਫਰਿਸ਼ਤਾ ਬਣਾ ਕੇ ਭੇਜ ਦਿੰਦੇ ਨੇ। ਜਿਵੇਂ ਆਪਾਂ ਭਾਈ ਸੋਮਾ ਸ਼ਾਹ ਜੀ ਦੀ ਸਾਖੀ ਦੀ ਗੱਲ ਕਰ ਲਈਏ ਕਿ ਭਾਈ ਸੋਮਾ ਸ਼ਾਹ ਜੀ ਦੇ ਪਿਤਾ ਜੀ ਦਾ ਜਦੋਂ ਅਕਾਲ ਚਲਾਣਾ ਹੋ ਗਿਆ, ਘਰ ਦਾ ਗੁਜ਼ਾਰਾ ਚੱਲਣਾ ਕਿੰਨਾ ਔਖਾ ਹੋ ਗਿਆ। ਘਰ ਦੇ ਵਿੱਚ ਅੱਤ ਦੀ ਗਰੀਬੀ, ਖਾਣ ਦੇ ਲਈ ਕੁਝ ਨਹੀਂ ਆ, ਬਸ ਕੁਝ ਛੋਲੇ ਬਚੇ ਨੇ। ਮਾਂ ਨੇ ਸੋਚਿਆ ਵੀ ਇਹ ਛੋਲਿਆਂ ਨੂੰ ਉਬਾਲ ਕੇ ਘੁੰਗਣੀਆਂ ਬਣਾ ਕੇ ਆਪਣੇ ਪੁੱਤਰ ਨੂੰ ਕਹਿੰਦੀ ਆ ਕਿ ਵੇਚ ਆ। ਪੁੱਤਰ ਇਹ ਘੁੰਗਣੀਆਂ ਵੇਚ ਕੇ ਆਵੇਗਾ, ਜਿਹੜੇ ਪੈਸੇ ਲੈ ਕੇ ਆਵੇਗਾ ਉਹਨਾਂ ਪੈਸਿਆਂ ਦੇ ਵਿੱਚੋਂ ਕੁਝ ਪੈਸਿਆਂ ਦਾ ਅਸੀਂ ਅੰਨ ਪਾਣੀ ਖਰੀਦ ਲਿਆਵਾਂਗੇ, ਜਿਹਦੇ ਨਾਲ ਆਪਣਾ ਭੋਜਨ ਪ੍ਰਸ਼ਾਦਾ ਬਣਾ ਲਵਾਂਗੇ। ਜੇ ਪੈਸੇ ਬਚੇ ਤਾਂ ਉਹਦੇ ਹੋਰ ਛੋਲੇ ਖਰੀਦ ਲਿਆਵਾਂਗੇ। ਇਸੇ ਤਰ੍ਹਾਂ ਰੋਜ਼-ਰੋਜ਼ ਮੇਰਾ ਪੁੱਤ ਘੁੰਗਣੀਆਂ ਵੇਚ ਆਇਆ ਕਰੇਗਾ, ਸਾਡਾ ਗੁਜ਼ਾਰਾ ਚੱਲਣਾ ਸ਼ੁਰੂ ਹੋ ਜਾਵੇਗਾ। ਕਹਿੰਦੇ ਮਾਂ ਨੇ ਪਹਿਲੇ ਦਿਨ ਘੁੰਗਣੀਆਂ ਤਿਆਰ ਕਰਕੇ ਦਿੱਤੀਆਂ ਅਤੇ ਕਿਹਾ, ਜਾ ਪੁੱਤ, ਇਹਨੂੰ ਬਾਜ਼ਾਰ ਵਿੱਚ ਵੇਚ ਆ। ਕਹਿੰਦੇ ਭਾਈ ਸੋਮਾ ਸ਼ਾਹ ਜੀ ਘੁੰਗਣੀਆਂ ਦਾ ਛਾਬਾ ਚੁੱਕ ਕੇ ਜਦੋਂ ਬਾਜ਼ਾਰ ਵਿੱਚ ਵੇਚਣ ਚੱਲੇ ਤਾਂ ਰਸਤੇ ਦੇ ਵਿੱਚ ਕਹਿੰਦੇ ਇੱਕ ਗੁਰਮੁਖ ਪਿਆਰਾ ਮਿਲ ਗਿਆ। ਉਹ ਕਹਿਣ ਲੱਗਾ ਵੀ ਜੇਕਰ ਘੁੰਗਣੀਆਂ ਵੇਚਣ ਚੱਲਿਆ ਏ ਤਾਂ ਫਿਰ ਇੰਜ ਕਰ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਚਲਾ ਜਾ, ਕਿਉਂਕਿ ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਵਿੱਚ ਸਰੋਵਰ ਦੀ ਕਾਰ ਸੇਵਾ ਚੱਲ ਰਹੀ ਆ, ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆਉਂਦੀਆਂ ਨੇ, ਤੇਰੀਆਂ ਇਹ ਘੁੰਗਣੀਆਂ ਉੱਥੇ ਝੱਟ ਵਿਕ ਜਾਣਗੀਆਂ, ਤੈਨੂੰ ਚੰਗੀ ਵਟਕ ਹੋ ਜਾਵੇਗੀ। ਕਹਿੰਦੇ ਭਾਈ ਸੋਮਾ ਸ਼ਾਹ ਜੀ ਉੱਥੋਂ ਹੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਵੱਲ ਤੁਰ ਪਏ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਅੱਗੇ ਜਾ ਕੇ ਆਪਣਾ ਛਾਪਾ ਲਗਾ ਲਿਆ। ਹੁਣ ਇਹਨਾਂ ਪਹਿਲੂਆਂ ਵੱਲ ਤੁਸੀਂ ਗੌਰ ਕਰਿਓ ਜੇ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਅੰਦਰ ਦਾਖਲ ਨਹੀਂ ਹੋਇਆ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਦੇ ਅੱਗੇ ਛਾਬਾ ਲਾ ਲਿਆ ਏ ਤੇ ਉਹ ਗੁਰਮੁਖ ਪਿਆਰੇ ਦੇ ਕਹੇ ਅਨੁਸਾਰ ਭਾਈ ਸੋਮਾ ਸ਼ਾਹ ਜੀ ਦੀਆਂ ਘੁੰਗਣੀਆਂ ਝਟਪਟ ਵਿਕ ਗਈਆਂ, ਚੰਗੀ ਵਟਕ ਹੋ ਗਈ, ਬੜਾ ਖੁਸ਼ ਹੋਇਆ। ਕਹਿੰਦੇ ਉਧਰੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਕੁਝ ਸਿੱਖਾਂ ਦੇ ਨਾਲ ਆ ਰਹੇ ਸਨ, ਉਹਨਾਂ ਦੀ ਨਜ਼ਰ ਇਸ ਬੱਚੇ ਦੇ ਉੱਤੇ ਪੈ ਗਈ। ਸਤਿਗੁਰੂ ਸੱਚੇ ਪਾਤਸ਼ਾਹ ਇਸ ਬੱਚੇ ਵੱਲ ਆਏ, ਆ ਕੇ ਇਸ ਦਾ ਨਾਮ ਪੁੱਛਿਆ ਕਿ ਭਾਈ ਤੈਨੂੰ ਅੱਗੇ ਕਦੇ ਨਹੀਂ ਵੇਖਿਆ। ਇਹਨੇ ਆਪਣੇ ਬਾਰੇ ਸਭ ਕੁਝ ਦੱਸਿਆ ਕਿ ਮੈਂ ਪਾਤਸ਼ਾਹ ਅੱਜ ਪਹਿਲੀ ਵਾਰ ਇੱਥੇ ਆਇਆ ਹਾਂ, ਘੁੰਗਣੀਆਂ ਵੇਚਣ ਆਇਆ ਹਾਂ। ਪਾਤਸ਼ਾਹ ਨੇ ਪੁੱਛਿਆ ਵੀ ਹਾਂ ਵੇਚ ਲਈਆਂ ਘੁੰਗਣੀਆਂ? ਇਹਨੇ ਕਿਹਾ ਹਾਂਜੀ ਵੇਚ ਲਈਆਂ। ਪਾਤਸ਼ਾਹ ਨੇ ਕਿਹਾ ਕਿੰਨੀ ਕੁ ਵਟਕ ਹੋ ਗਈ ਆ? ਤਾਂ ਇਹਨੇ ਖੁਸ਼ੀ ਦੇ ਨਾਲ ਦੱਸਿਆ ਪਾਤਸ਼ਾਹ ਚੰਗੀ ਵਟਕ ਹੋ ਗਈ ਆ। ਪਾਤਸ਼ਾਹ ਨੇ ਕਿਹਾ ਫਿਰ ਲਿਆਓ ਜੋ ਵੀ ਵਟਕ ਹੋ ਗਈ ਆ ਸਾਨੂੰ ਦੇ ਦਿਓ। ਕਹਿੰਦੇ ਪਾਤਸ਼ਾਹ ਨੇ ਖੁਦ ਹੱਥ ਕਰਕੇ ਭਾਈ ਸੋਮਾ ਸ਼ਾਹ ਜੀ ਤੋਂ ਉਹਦੀ ਵਟਕ ਮੰਗੀ। ਹੁਣ ਇੱਥੇ ਇਸ ਪਹਿਲੂ ਵੱਲ ਆਪਾਂ ਗੌਰ ਕਰਨਾ ਹੈ ਕਿ ਗੁਰੂ ਰਾਮਦਾਸ ਪਾਤਸ਼ਾਹ ਇਹ ਧਨ ਦੌਲਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਦਾਸ ਦਾਸੀਆਂ ਨੇ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਇਹਨਾਂ ਚੀਜ਼ਾਂ ਦੀ ਕਮੀ ਨਹੀਂ। ਸਿੱਖ ਕਿੰਨਾ ਕਿੰਨਾ ਦਸਵੰਧ ਲਿਆ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਭੇਟ ਕਰ ਦਿੰਦੇ ਨੇ। ਗੁਰੂ ਸਾਹਿਬ ਜੀ ਨੇ ਕਦੀ ਉਹ ਭੇਟਾ ਵੱਲ ਨਜ਼ਰ ਚੱਕ ਕੇ ਨਹੀਂ ਦੇਖਿਆ, ਪਰ ਅੱਜ ਗੁਰੂ ਰਾਮਦਾਸ ਪਾਤਸ਼ਾਹ ਉਹ ਛੋਟੇ ਜਿਹੇ ਗਰੀਬ ਬੱਚੇ ਦੀ ਵਟਕ ਆਪ ਖੁਦ ਮੰਗ ਰਹੇ ਨੇ ਕਿ ਲਿਆ ਆਪਣੀ ਵਟਕ ਸਾਨੂੰ ਦੇ ਦੇ, ਤੇਰੀ ਵਟਕ ਅਸੀਂ ਸਰੋਵਰ ਦੀ ਚੱਲ ਰਹੀ ਸੇਵਾ ਦੇ ਵਿੱਚ ਲਾ ਦਈਏ। ਕਹਿੰਦੇ ਭਾਈ ਸੋਮਾ ਸ਼ਾਹ ਜੀ ਨੇ ਇੱਕ ਵਾਰ ਨਾ ਨਾ ਕੀਤੀ, ਕਿਹਾ ਲਓ ਪਾਤਸ਼ਾਹ, ਵਟਕ ਦੇ ਦਿੱਤੀ। ਘਰ ਮਾਂ ਕੋਲ ਗਿਆ, ਮਾਂ ਨੂੰ ਸਾਰੀ ਗੱਲਬਾਤ ਦੱਸੀ ਕਿ ਮਾਂ ਵਟਕ ਤਾਂ ਬੜੀ ਸੋਹਣੀ ਹੋ ਗਈ ਸੀ, ਪਰ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸਰੋਵਰ ਦੀ ਚੱਲ ਰਹੀ ਸੇਵਾ ਦੇ ਲਈ ਮੰਗ ਲਈ, ਮੈਂ ਉਹਨਾਂ ਨੂੰ ਦੇ ਆਇਆ ਹਾਂ। ਮਾਂ ਨੇ ਵੀ ਸ਼ਾਬਾਸ਼ ਦਿੱਤੀ ਵੀ ਪੁੱਤਰ ਬਹੁਤ ਚੰਗਾ ਕੰਮ ਕਰਕੇ ਆਇਆ ਏ, ਸ਼ੁਕਰ ਆ ਤੂੰ ਨਾ ਨਹੀਂ ਕੀਤੀ, ਚੰਗਾ ਕੀਤਾ ਪੁੱਤ, ਤੂੰ ਸੇਵਾ ਦੇ ਵਿੱਚ ਆਪਣਾ ਹਿੱਸਾ ਪਾ ਆਇਆ ਏ। ਤੇਰੀ ਇਹ ਸੇਵਾ ਜੇ ਕਿਤੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਪ੍ਰਵਾਨ ਹੋ ਗਈ ਤਾਂ ਤੇਰਾ ਭਲਾ ਹੋ ਜਾਵੇਗਾ। ਚਲੋ ਕਹਿੰਦੇ ਇੱਕ ਦਿਨ ਬੀਤਿਆ, ਅਗਲੇ ਦਿਨ ਜੋ ਘੁੰਗਣੀਆਂ ਬਚੀਆਂ ਸਨ ਮਾਂ ਨੇ ਫਿਰ ਉਬਾਲ ਕੇ ਦੇ ਦਿੱਤੀਆਂ। ਅਗਲੇ ਦਿਨ ਦੀ ਵਟਕ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਲੈ ਗਏ ਆਪ ਮੰਗ ਕੇ। ਤੀਜੇ ਦਿਨ ਦੀ ਵਟਕ ਜਦੋਂ ਹੋਈ ਤਾਂ ਗੁਰੂ ਰਾਮਦਾਸ ਪਾਤਸ਼ਾਹ ਆਪ ਨਹੀਂ ਆਏ। ਭਾਈ ਸੋਮਾ ਸ਼ਾਹ ਜੀ ਪਾਤਸ਼ਾਹ ਨੂੰ ਉਡੀਕ ਰਿਹਾ ਕਿ ਅੱਜ ਪਾਤਸ਼ਾਹ ਆਏ ਹੀ ਨਹੀਂ। ਕਹਿੰਦੇ ਆਪ ਹੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਘਰ ਦੇ ਵਿੱਚ ਚਲਾ ਗਿਆ, ਜਿੱਥੇ ਗੁਰੂ ਰਾਮਦਾਸ ਪਾਤਸ਼ਾਹ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰ ਰਹੇ ਸਨ। ਜਾ ਕੇ ਵਟਕ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਅੱਗੇ ਕਰ ਦਿੱਤੀ, ਕਿਹਾ ਕਿ ਸਤਿਗੁਰ ਸੱਚੇ ਪਾਤਸ਼ਾਹ ਅੱਜ ਤੁਸੀਂ ਇਹ ਵਟਕ ਲੈਣ ਆਏ ਹੀ ਨਹੀਂ। ਪਾਤਸ਼ਾਹ ਨੇ ਕਿਹਾ ਚਲੋ ਚੰਗਾ ਹੋਇਆ ਜੇ ਅਸੀਂ ਨਹੀਂ ਆਏ, ਤੂੰ ਆ ਗਿਆ ਹੈ, ਲਿਆ ਸਾਡੀ ਵਟਕ ਦੇ ਸਾਨੂੰ। ਕਹਿੰਦੇ ਜਦੋਂ ਭਾਈ ਸੋਮਾ ਸ਼ਾਹ ਜੀ ਨੇ ਉਹ ਵੱਟੇ ਹੋਏ ਪੈਸੇ ਪਾਤਸ਼ਾਹ ਜੀ ਨੂੰ ਫੜਾਉਣ ਦੇ ਲਈ ਅੱਗੇ ਕੀਤੇ, ਤਾਂ ਪਾਤਸ਼ਾਹ ਕਹਿੰਦੇ, ਅੱਜ ਤੇਰੀ ਵਟਕ ਇੰਨੀ ਥੋੜ੍ਹੀ ਕਿਉਂ ਆ? ਤਾਂ ਕਹਿੰਦੇ ਉਹ ਬੱਚਾ ਭੋਲੇ ਭਾ ਕਹਿਣ ਲੱਗਾ, ਪਾਤਸ਼ਾਹ ਅਸੀਂ ਗਰੀਬ ਆ। ਸਾਰੀ ਗੱਲਬਾਤ ਦੱਸ ਦਿੱਤੀ ਵੀ ਪਾਤਸ਼ਾਹ ਇਹਨਾਂ ਘੁੰਗਣੀਆਂ ਦੇ ਨਾਲ ਹੀ ਸਾਡੇ ਘਰ ਦਾ ਗੁਜ਼ਾਰਾ ਚੱਲਣਾ ਸੀ, ਇਹਨਾਂ ਦੀ ਵਟਕ ਤੋਂ ਹੀ ਅਸੀਂ ਰਾਸ਼ਨ ਪਾਣੀ ਖਾਣਾ ਸੀ, ਇਹਨਾਂ ਦੀ ਵਟਕ ਤੋਂ ਹੀ ਅਸੀਂ ਹੋਰ ਛੋਲੇ ਖਰੀਦ ਕੇ ਘੁੰਗਣੀਆਂ ਤਿਆਰ ਕਰਨੀਆਂ ਸਨ, ਪਰ ਸਾਰੀ ਵਟਕ ਤਾਂ ਤੁਸੀਂ ਰੱਖ ਲੈਂਦੇ ਰਹੇ। ਪਾਤਸ਼ਾਹ ਨੇ ਉਸੇ ਵੇਲੇ ਹੀ ਭਾਈ ਸੋਮਾ ਸ਼ਾਹ ਜੀ ਨੂੰ ਬਚਨ ਕਰ ਦਿੱਤੇ ਕਿ ਪੁੱਤ ਤੂੰ ਗਰੀਬ ਸੀ, ਅੱਜ ਤੋਂ ਬਾਅਦ ਗਰੀਬ ਨਹੀਂ ਰਿਹਾ। ਪਾਤਸ਼ਾਹ ਨੇ ਬਚਨ ਕੀਤੇ, ਅੱਜ ਤੋਂ ਬਾਅਦ ਤੂੰ ਸ਼ਾਹ ਏ, ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ, ਬੇਪਰਵਾਹ। ਸਤਿਗੁਰੂ ਸੱਚੇ ਪਾਤਸ਼ਾਹ ਨੇ ਇੱਕ ਗਰੀਬ ਨੂੰ ਸ਼ਾਹ ਬਣਾ ਦਿੱਤਾ। ਸੋ ਇਹ ਸਾਖੀ ਸੁਣਾਉਣ ਦਾ ਮਕਸਦ ਇਹ ਸੀ ਕਿ ਇਸ ਸਾਖੀ ਦੇ ਵਿੱਚੋਂ ਸਾਨੂੰ ਬਹੁਤ ਸਾਰੀਆਂ ਸਿੱਖਿਆਵਾਂ ਮਿਲਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਦੋਂ ਕਿਸੇ ਵੀ ਜੀਅ ਦਾ ਭਲਾ ਕਰਨਾ ਹੋਵੇ, ਸਾਡਾ ਕੋਈ ਚੰਗਾ ਕਰਮ ਸਾਡੇ ਅੱਗੇ ਆ ਗਿਆ ਏ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਉਸੇ ਵੇਲੇ ਤੋਂ ਸਾਡੇ ਤੇ ਕਿਰਪਾ ਕਰਦੇ ਨੇ ਤੇ ਕਿਰਪਾ ਬਹਾਨੇ ਬਣਾ ਬਣਾ ਕੇ ਕਰਦੇ ਨੇ। ਆਪ ਹੀ ਫਿਰ ਸੱਦੇ ਭੇਜ ਕੇ ਆਪਣੇ ਕੋਲ ਬੁਲਾਉਂਦੇ ਨੇ, ਸੇਵਾ ਕਰਵਾਉਂਦੇ ਨੇ, ਝੋਲੀਆਂ ਭਰਦੇ ਨੇ। ਜਿਵੇਂ ਭਾਈ ਸੋਮਾ ਸ਼ਾਹ ਜੀ ਦੀ ਝੋਲੀ ਨੂੰ ਭਰ ਦਿੱਤਾ, ਗਰੀਬ ਨੂੰ ਸ਼ਾਹ ਬਣਾ ਦਿੱਤਾ। ਪਾਤਸ਼ਾਹ ਨੇ ਆਪ ਹੀ ਉਸ ਗੁਰਸਿੱਖ ਦੇ ਨਾਲ ਮੇਲ ਕਰਾਏ, ਆਪ ਹੀ ਆਪਣੇ ਘਰ ਦੇ ਸੱਦੇ ਦੇ ਕੇ ਆਪਣੇ ਦਰ ਘਰ ਬੁਲਾ ਲਿਆ, ਆਪ ਹੀ ਉਹਦੀ ਕਿਰਤ ਕਮਾਈ ਦਾ ਹਿੱਸਾ ਸੇਵਾ ਦੇ ਵਿੱਚ ਲਵਾ ਦਿੱਤਾ ਅਤੇ ਆਪ ਹੀ ਉਹਦੀ ਕੀਤੀ ਹੋਈ ਸੇਵਾ ਦਾ ਫਲ ਉਹਨੂੰ ਦੇ ਦਿੱਤਾ। ਸਤਿਗੁਰ ਸੱਚੇ ਪਾਤਸ਼ਾਹ ਸਭ ਕਰਨ ਕਰਾਉਣ ਵਾਲੇ ਆਪ ਨੇ। ਤੇ ਫਿਰ ਆਓ ਆਪਾਂ ਵੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਤੁਹਾਡੀ ਇਹ ਮਿਹਰ ਭਰੀ ਨਜ਼ਰ ਸਾਡੇ ਤੇ ਵੀ ਹੋ ਜਾਵੇ, ਸਤਿਗੁਰ ਸੱਚੇ ਪਾਤਸ਼ਾਹ ਤੁਹਾਡੀ ਇਹ ਕਿਰਪਾ ਸਾਨੂੰ ਵੀ ਮਿਲ ਜਾਵੇ। ਰੋਜ਼-ਰੋਜ਼ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹਾਸਲ ਕਰਨ ਦੇ ਲਈ ਅਰਦਾਸਾਂ ਬੇਨਤੀਆਂ ਲਾਉਣੀਆਂ ਨੇ ਕਿ ਸਤਿਗੁਰ ਸੱਚੇ ਪਾਤਸ਼ਾਹ ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਸਤਿਗੁਰ ਸੱਚੇ ਪਾਤਸ਼ਾਹ ਨੂੰ ਰੋਜ਼-ਰੋਜ਼ ਅਰਜ਼ੀਆਂ ਲਾਉਣੀਆਂ ਨੇ ਕਿ ਪਾਤਸ਼ਾਹ ਕਿਰਪਾ ਕਰ ਦਿਓ, ਕਿਰਪਾ ਕਰ ਦਿਓ। ਇੱਕ ਨਾ ਇੱਕ ਦਿਨ ਸਾਡੀ ਵੀ ਵਾਰੀ ਜ਼ਰੂਰ ਆਵੇਗੀ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਜ਼ਰੂਰ ਕਰਨਗੇ। ਤੇ ਜਿਹੜੇ ਉੱਤੇ ਇਹ ਕਿਰਪਾ ਹੋ ਚੁੱਕੀ ਆ, ਭਾਵ ਕਿ ਜਿਹੜੇ ਰੋਜ਼ ਅੰਮ੍ਰਿਤ ਵੇਲੇ ਉੱਠਦੇ ਨੇ, ਉੱਠ ਕੇ ਬਾਣੀ ਦਾ ਪਾਠ ਕਰਦੇ ਨੇ, ਗੁਰੂ ਘਰ ਜਾਂਦੇ ਨੇ, ਜਾ ਕੇ ਸੇਵਾ ਕਰਦੇ ਨੇ, ਉਹ ਤਾਂ ਵੱਡੇ ਭਾਗਾਂ ਵਾਲੇ ਆ। ਉਹ ਤਾਂ ਕਦੇ ਵੀ ਇਹ ਗੱਲ ਨਾ ਕਹੋ ਕਿ ਸਾਡੇ ਤੇ ਕਿਰਪਾ ਨਹੀਂ ਹੋ ਰਹੀ। ਇਹ ਕਿਰਪਾ ਦੀ ਹੀ ਨਿਸ਼ਾਨੀ ਆ ਕਿ ਤੁਸੀਂ ਇਹ ਸਾਰੇ ਚੰਗੇ ਕੰਮ ਕਰ ਰਹੇ ਹੋ। ਗੁਰੂ ਸਾਹਿਬ ਜੀ ਦੀ ਆਪ ਜੀ ਦੇ ਉੱਤੇ ਬੜੀ ਹੀ ਕਿਰਪਾ ਹੈ। ਬਸ ਇਹ ਕਿਰਪਾ ਜਿਸ ਦਿਨ ਤੋਂ ਦਿਸਣੀ ਸ਼ੁਰੂ ਹੋ ਗਈ।